ਸਪੀਕਰ ਸਾਹਿਬ ਧੰਨਵਾਦ ਤੇ ਧੰਨ ਭਾਗ ਡੇਢ ਸਾਲ ਬਾਅਦ ਮੈਂ ਹੌਨ ਰਿਕਾਰਡ ਤੇ ਮਾਈਕ ਤੇ ਬੋਲਣ ਲੱਗਾ ਜੀ ਹਰ ਵਾਰੀ 1 ਮਿੰਟ ਜੀ ਹਰ ਵਾਰੀ ਇਹ ਕਿਹਾ ਜਾਂਦਾ ਕਿ ਤੁਸੀਂ ਬਹੁਤ ਬੋਲਦੇ ਜੀ ਬਹੁਤ ਬਹੁਤ ਇਟਸ ਨਾਟ ਅ ਫੈਕਟ 1 ਮਿੰਟ ਹੋ ਗਿਆ ਆਪਣਾ ਸਪੀਕਰ ਸਾਹਿਬ ਮੈਂ ਇਸ ਰੈਜ਼ੋਲੂਸ਼ਨ ਦੇ ਸਪੋਰਟ ਵਿੱਚ ਖੜਾ ਹੋਇਆ ਜੀ ਸਾਡੇ ਪੁਰਖਿਆਂ ਨੇ ਸਾਡੇ ਗੁਰੂ ਸਾਹਿਬਾਨ ਨੇ ਗੁਰਬਾਣੀ ਚ ਕਥਨ ਹੈ ਜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਸਾਡੇ ਗੁਰੂ ਸਾਹਿਬਾਨ ਨੇ ਪਾਣੀ ਤੇ ਧਰਤੀ ਨੂੰ ਮਾਂ ਤੇ ਪਿਓ ਦਾ ਦਰਜਾ ਦਿੱਤਾ ਸਰ ਇਸ ਕਰਕੇ ਬਹੁਤ ਅਹਿਮ ਮੁੱਦਾ ਜੀ ਔਰ ਜੋ ਕੁਝ ਟ੍ਰੈਜਰੀ ਬੈਂਚਸ ਵੱਲੋਂ ਪੁਰਾਣਾ ਰਿਕਾਰਡ ਕੱਟ ਕੇ ਬੋਲਿਆ ਗਿਆ ਉਹ ਇਤਿਹਾਸ ਵਿੱਚ ਦਰਜ ਆ ਉਹ ਮੇਰੇ ਕਹਿਣ ਨਾਲ ਜਾਂ ਇਧਰੋਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਹੋਰ ਦੇ ਕਹਿਣ ਨਾਲ ਉਹ ਤਬਦੀਲ ਨਹੀਂ ਹੋ ਸਕਦਾ ਇਟ ਇਜ਼ ਐਨ ਐਡਮਿਟਿਡ ਫੈਕਟ ਕਿ ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ ਔਰ ਅੱਜ ਦੀ ਨਹੀਂ ਹੋਰੀ ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ ਔਰ ਅਗਲੀ ਗੱਲ ਸੁਣੋ ਅਗਲੀ ਗੱਲ ਸੁਣੋ ਸਪੀਕਰ ਸਾਹਿਬ ਇਹ ਜਿਹੜੀ ਡਿਸਕ੍ਰਿਮੀਨੇਸ਼ਨ ਆ ਨਾ ਇਹ ਉੱਥੇ ਸਰਕਾਰ ਕੋਈ ਹੋਵੇ ਇਟ ਇਜ਼ ਅ ਡਿਸਕ੍ਰਿਮੀਨੇਸ਼ਨ ਪਲਾਨਡ ਬਾਈ ਡੀਪ ਸਟੇਟ ਆਫ ਦਿਸ ਕੰਟਰੀ ਜਿਹੜਾ ਵੀ ਉੱਥੇ ਰਾਜ ਕਰੂਗਾ ਇੱਕ ਡੀਪ ਸਟੇਟ ਆ ਉਹ ਕੱਲੇ ਪੰਜਾਬ ਨੂੰ ਨਹੀਂ ਉਹ ਜੰਮੂ ਕਸ਼ਮੀਰ ਨੂੰ ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ ਕੇਰਲਾ ਸਾਊਥ ਇੰਡੀਆ ਐਂਡ ਆਲਸੋ ਸਟੇਟਸ ਆਫ ਨਾਰਥ ਈਸਟ ਇਨਕਲੂਡਿੰਗ ਮਨੀਪੁਰ ਜੋ ਕੁਛ ਉੱਥੇ ਹੋਇਆ ਹੁਣੇ ਤਾਜ਼ਾ ਉਹ ਐਕਸ਼ਨ ਸਾਰੇ ਡੀਪ ਸਟੇਟ ਦੇ ਨੇ ਠੀਕ ਹੈ ਮਗਰ ਨਹੀਂ ਸਰਕਾਰਾਂ ਕਿਉਂਕਿ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਨੇ ਜੋ ਕੁਝ ਕੀਤਾ ਉਹ ਗਲਤ ਸੀਗਾ ਮੈਂ ਉਹਨੂੰ ਕੋ ਜਸਟੀਫਾਈ ਕਰਨ ਨਹੀਂ ਆ ਰਿਹਾ فرض ਕਰੋ ਕਿ ਤੁਹਾਨੂੰ ਵੀ ਮੌਕਾ ਮਿਲ ਜੂਵੇ ਨਾ ਅੰਡ ਨੈਸ਼ਨਲ ਲੈਵਲ ਦਿਸ ਡੀਪ ਸਟੇਟ ਵਿਲ ਕੀਪ ਓਨ ਓਪਰੇਟਿੰਗ ਆ ਤੁਹਾਡੇ ਕੋਲ ਹੁਣ ਤਾਜ਼ਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਚੁਕਵਾਇਆ ਵਾ ਉਹ ਡੀਪ ਸਟੇਟ ਦਾ ਹਿੱਸਾ ਵਾ ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ 'ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ لیکن ਅਸੀਂ ਜਿਹੜੇ ਕੋਈ ਗੱਲ ਕਰਦੇ ਨੇ ਅਸੀਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ ਜੇਲ੍ਹ ਭੇਜ ਸਕਦੇ ਆ दैट इज द ਡੀਪ ਸਟੇਟ ਸੋ ਇਸ ਕਰਕੇ ਪਾਣੀ ਬਹੁਤ ਇੰਪੋਰਟੈਂਟ ਹੈ ਸਪੀਕਰ ਸਾਹਿਬ ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ 18% ਆਬਾਦੀ ਆ ਸਾਰੇ ਵਿਸ਼ਵ 18% ਦੇ ਹਿਸਾਬ ਨਾਲ ਸਾਡੇ ਕੋਲ ਪਾਣੀ ਨਹੀਂਗਾ ਸਾਡੇ ਦੇਸ਼ ਕੋਈ ਹੈ ਨਹੀਂਗਾ ਔਰ ਸਾਡੇ ਕੋਲ ਜਿਹੜਾ ਉੱਥੇ ਰਕਬਾ ਵਾ ਉਹ ਇਸ ਵਕਤ ਇਕੱਲਾ 2% ਲੈਂਡ ਮਾਸ ਹੈ ਵਰਲਡ ਦਾ ਇੰਡੀਆ ਦੇ ਕੋਲ ਔਰ ਸਾਡੇ ਕੋਲ ਜਿਹੜਾ ਪੋਟੇਬਲ ਫਰੈਸ਼ ਵਾਟਰ ਹੈਗਾ ਪੀਣ ਵਾਲਾ ਤੇ ਖੇਤੀ ਵਾਲਾ ਉਹ ਸਿਰਫ ਚਾਪਸ 4% ਹੈ। ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ। ਔਰ ਪੰਜਾਬ ਦੇ ਨਾਲ ਚੋਂ ਕੁਝ ਪਹਿਲਾਂ ਤੁਸੀਂ ਗੰਾਇ ਜਿੰਨੇ ਸਮਝੌਤੇ ਉਹ ਸਾਡਾ ਪਾਣੀ ਖੋਇਆ ਗਿਆ ਅਨਡਾਊਟਡਲੀ। ਤੇ ਸਾਡੇ ਅਸੀਂ ਸਾਡੇ ਕੋਲ ਜਦੋਂ ਹੋਰ ਕੋਈ ਬਦਲ ਨਹੀਂ ਸੀਗਾ ਅਸੀਂ ਜਿਵੇਂ ਕਿਹਾ ਗਿਆ ਕਿ 14 14 ਲੱਖ ਟਿਊਬਲ ਦਾ ਪਾਣੀ ਅਸੀਂ ਨੀਚੋਂ ਕੱਢ ਕੱਢ ਕੇ ਤੇ ਆਪਣੇ ਪਾਣੀ ਦਾ ਜਿਹੜਾ ਗਰਾਊਂਡ ਵਾਟਰ ਉਹਨੂੰ ਬਹੁਤ ਵੱਡੇ ਪੱਧਰ ਤੇ ਦਵਾਈ ਕੀਤੀ ਆ। ਪਾਣੀ ਜਿਵੇਂ ਆਰਟੀਕਲ 262 ਆਫ ਦਾ ਕਨਸਟੀਟਿਊਸ਼ਨ ਵਾਟਰ ਇਜ਼ ਕੈਟੈਗੋਰਿਕਲੀ ਅ ਸਟੇਟ ਸਬਜੈਕਟ ਕੋਈ ਕਹਿਣ ਪੁੱਛਣ ਦੀ ਲੋੜ ਨਹੀਂ ਸੀਗੀ ਲੇਕਿਨ ਉਸ ਆਰਟੀਕਲ 262 ਨੂੰ ਕਨਸਟੀਟਿਊਸ਼ਨ ਓਵਰਰਾਈਡ ਕਰਕੇ ਜਿਹੜੀਆਂ ਕਲੋਜ਼ਸ ਰੀਆਰਗੇਨਾਈਜੇਸ਼ਨ ਐਕਟ ਦੀਆਂ 79 88 आ, 78 79 80 ਉਹ ਉਹਨੂੰ ਓਵਰਰਾਈਡ ਕਰਕੇ ਇਕੱਲੇ ਪੰਜਾਬ ਦੇ ਵਾਸਤੇ ਉਹ ਵਰਤੀਆਂ ਗਈਆਂ ਇਹ ਤੱਥ ਨੇ ਜੀ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਜੋ ਕੁਝ ਤੁਸੀਂ ਹੁਣ ਕਰ ਰਹੇ ਹੋ ਨਾ ਇਹ ਤੇਰ ਆਏ درست ਹੈ ਕਿਉਂਕਿ 23 ਫ फेब्रुवारी 2022 ਨੂੰ ਹੁਣੇ 3 ਸਾਲ ਪਹਿਲਾਂ ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਯੂਨਿਲੈਟਰਲ ਡਿਸੀਜਨ ਕਰਕੇ ਜਿਹੜਾ ਹੈ ਨਾ ਆਪਣਾ BBMP ਦੇ ਰੂਲਸ 1974 ਉਹਨੂੰ ਅਮੈਂਡ ਕਰਕੇ ਆਪਣਾ ਇੱਕ ਪਰਮਨੈਂਟ ਮੈਂਬਰ ਪਾਵਰ ਦਾ ਡਿਸਪਲੇਸ ਕਰਤਾ ਹਟਾਤਾ ਸੀਗਾ ਠੀਕ ਹੈ ਤੁਸੀਂ ਕੁਝ ਕਿਹਾ ਇਰੀਗੇਸ਼ਨ ਮਿਨਿਸਟਰ ਨੂੰ ਕਿ ਚਿੱਠੀਆਂ ਲਿਖਿਆ ਚਿੱਠੀਆਂ ਲਿਖਿ ਨੇ ਕਾਫੀ ਨਹੀਂ ਸੀ ਸਰ 3 ਸਾਲ ਤੋਂ ਅਗਰ ਇਸ ਮਸਲੇ ਨੂੰ ਅਸੀਂ ਹਾਈ ਕੋਰਟ ਲੈ ਜਾਂਦੇ ਅਗਰ ਇਸ ਹਾਈ ਕੋਰਟ ਨਾ ਮੰਨਦਾ ਅਸੀਂ ਇਸੇ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਲੈ ਜਾਂਦੇ ਤਾਂ ਸਾਡਾ ਲੀਗਲ ਲੈਜਿਟਿਮੇਟ ਰਾਈਟ ਬਣਾਉਣ ਦਾ ਇੱਕ ਅਧਿਕਾਰ ਉੱਥੇ ਪੈਦਾ ਹੋ ਜਾਣਾ ਸੀ ਡੈਂਪ ਸੇਫਟੀ ਐਕਟ ਐਬਸੋਲੂਟਲੀ ਇਰੋਨੀਅਸ ਐਬਸੋਲੂਟਲੀ ਟੋਟਲ ਯੂਨਿਟਰੀਨ ਇਨ ਨੇਚਰ ਫੈਡਰਲ ਹਕੂਕ ਦੇ ਉੱਤੇ ਫੱਟਾ ਡਾਕਾ ਕੋਈ ਸ਼ੱਕ ਨਹੀਂਗਾ ਸਰ ਪਰ ਉਹ ਵੀ ਕੀ ਦਾ ਸਰ 4 ਸਾਲ ਬਾਅਦ ਅਸੀਂ ਕਹਿੰਦੇ ਕਿ ਅਸੀਂ ਇਹਦੇ ਖਿਲਾਫ ਮਤਾ ਹੀ ਪਾਸ ਕਰਾਂਗੇ ਨਾ ਯੂ ਕੈਨ ਨਾਟ ਅਨਡੂ ਦੈਟ ਐਕਟ ਆਪਾਂ ਜਿੰਨਾ ਮਰਜੀ ਸਾਰੇ ਇਕੱਠੇ ਹੋ ਕੇ ਜ਼ੋਰ ਲਾ ਲਈਏ ਸੜਕਾਂ ਤੇ ਵੀ ਉਤਰ ਜਾਈਏ ਦਿੱਲੀ ਵੀ ਚੱਲੇ ਜਾਈਏ ਇੱਕ ਲੋਕ ਸਭਾ ਵੱਲੋਂ ਸੈਂਟਰਲ ਐਕਟ ਨੂੰ ਤੁਸੀਂ ਅਨਡੂ ਨਹੀਂ ਨਾ ਕਰ ਸਕਦੇ ਇੱਕ ਮਿੰਟ ਠੀਕ ਹੈ ਅੱਛਾ ਸਵਾਗਤ ਸਪੀਕਰ ਸਾਹਿਬ ਇੱਕ ਮਿੰਟ ਸਾਡੇ ਕੋਲ ਨਾ ਸਾਰੀ ਪਾਰਟੀ ਦਾ ਟਾਈਮ ਆ ਉਹਦੇ ਚੋਂ ਪਲੀਜ਼ ਥੋੜਾ ਟਾਈਮ ਮੈਂ ਕੋਈ ਗਲਤ ਗੱਲ ਕਰ ਰਿਹਾ ਦਾਦਾਸ ਨਹੀਂ ਟਾਈਮ ਦੇ ਮੈਂ ਤੁਹਾਨੂੰ ਪਹਿਲਾਂ ਕਿ ਐਕਟ ਦਾ ਜਿਹੜਾ ਹੈ ਨਾ ਉਹ ਗਲਤ ਆ ਪਰ ਤੁਸੀਂ ਇਹ ਦੱਸੋ ਕਿ 21 ਤੋਂ ਬਾਅਦ 4 ਸਾਲ ਬਾਅਦ ਆਪਾਂ ਕੀ ਕੀਤਾ ਉਥੇ ਜੀ ਕੀ ਅਸੀਂ ਹਾਈ ਕੋਰਟ ਮੂਵ ਕੀਤਾ ਜੀ ਕਿ ਅਸੀਂ ਇੱਕ ਇੱਕ ਇਕਵੰਤ ਜੀ ਡੋਨਟ ਪਲੀਜ਼ ਡੋਨਟ ਟਾਈਮ ਕਿਉਂ ਪਨੂ ਕਿ ਅਸੀਂ ਹਾਈ ਕੋਰਟ ਮੂਵ ਕੀਤਾ ਕਿ ਅਸੀਂ ਸੁਪਰੀਮ ਕੋਰਟ ਮੂਵ ਕੀਤਾ ਨਹੀਂ ਕੀਤਾ ਜੀ ਅਸੀਂ ਅੱਜ ਬੈਠੇ ਆ ਚਲੋ ਅੱਛਾ ਅੱਛੀ ਕੋਸ਼ਿਸ਼ ਆ ਮੈਂ ਕਹਿ ਰਿਹਾ ਦੇਰ ਆਏ ਦਰਸਤ ਆਏ ਜੀ ਆਪਣੇ ਮਿਨਿਸਟਰਸ ਤੁਹਾਡੇ ਹੁਣੇ ਰੀਸੈਂਟਲੀ ਸਪੀਕਰ ਸਾਹਿਬ ਥੈਂਕ ਯੂ ਸਪੀਕਰ ਸਾਹਿਬ ਇਹ ਜੈਪੁਰ ਸਰਦਾਰ ਗੁਰਜੀਤ